ਵਸੀਕਾ ਨਵੀਸਾ, ਫੋਟੋਸਟੇਟ, ਨਕਸ਼ਾ ਨਵੀਸ ਤੇ ਟਾਈਪਿਸਟਾਂ ਦੇ ਕੋਲੇ ਤਹਿਸੀਲ ਕੰਪਲੈਕਸ ਵਿੱਚ ਬੈਠਣ ਦੇ ਰੁਪਏ ਤਾਂ ਵਸੂਲੇ ਜਾਂਦੇ ਨੇ, ਪਰ ਇਹ ਪੈਸੇ ਕਿਹੜੇ ਅਕਾਊਂਟ ਜਾਂ ਕਿੱਥੇ ਜਾਂਦੇ ਹਨ, ਉਸ ਦਾ ਅੰਦਾਜ਼ਾ ਤਹਿਸੀਲ ਦੀ ਤਰਸਯੋਗ ਤਸਵੀਰ ਤੋਂ ਬਾਖੂਬੀ ਲਗਾਇਆ ਜਾ ਸਕਦਾ ਹੈ। ਹਫ਼ਤਾ ਪਹਿਲਾਂ ਹੋਈ ਬਾਰਿਸ਼ ਦੇ ਨਾਲ ਤਹਿਸੀਲ ਵਿੱਚ ਮਿੱਟੀ ਦੀ ਬਣੀ ਦਲਦਲ ਤੋਂ ਕੰਮ ਕਰਾਉਣ ਆਉਂਦੇ ਲੋਕ ਬਹੁਤ ਪਰੇਸ਼ਾਨ ਨੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਦੋਂ ਦਲਦਲ ਦੇ ਵਿੱਚ ਡਿੱਗ ਜਾਣ ਅਤੇ ਸੱਟ ਲੱਗ ਜਾਵੇ। ਹੋਰ ਤਾਂ ਹੋਰ ਤਹਿਸੀਲ ਵਿੱਚ ਆਮ ਲੋਕਾਂ ਦੇ ਲਈ ਕੋਈ ਵੀ ਬਾਥਰੂਮ ਦਾ ਪ੍ਰਬੰਧ ਵੀ ਨਾ ਹੋਣ ਕਰਕੇ ਖਾਸ ਤੌਰ ਤੇ ਔਰਤਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਸਿਆਸੀ ਤੇ ਜ਼ਿਲ੍ਹਾ ਪ੍ਰਸ਼ਾਸਨ ਇਸ ਮਾਮਲੇ ਵੱਲ ਉੱਕਾ ਵੀ ਧਿਆਨ ਨਹੀਂ ਦੇ ਰਹੇ, ਜਿਸ ਤੋਂ ਦੁਖੀ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤਹਿਸੀਲ ਕੰਪਲੈਕਸ ਤੋਂ ਇਕੱਠਾ ਕੀਤਾ ਜਾਂਦਾ ਮਾਲੀਏ ਦੇ ਵਿੱਚੋਂ ਤਹਿਸੀਲ ਵਿੱਚ ਫਰਸ਼ ਤੇ ਬਾਥਰੂਮ ਦਾ ਪ੍ਰਬੰਧ ਕੀਤਾ ਜਾਵੇ।
ਚੌਹਾਨ ਸਾਹਿਬ, ਤੁਹਾਡਾ ਉਰੇ ਦਫ਼ਤਰ ਵੀ ਹੈ ਜੀ, ਤੁਸੀਂ ਤਹਿਸੀਲ ਕੰਪਲੈਕਸ ਨਾਲ ਲੰਬੇ ਸਮੇਂ ਜੁੜੇ ਹੋਏ ਹੋ। ਆ ਜਿਹੜਾ ਹਿਸਾਬ ਕਿਤਾਬ ਆ, ਕੀਚੜ ਹੈ, ਕਈ ਦਿਨਾਂ ਤੋਂ ਬਾਰਿਸ਼ ਹੋ ਗਈ ਹੈ ਤੇ ਐਵੇਂ ਹੀ ਹੈ, ਇਹ ਕਾਰਨ ਕੀ ਨੇ?
ਇਹਦਾ ਕਾਰਨ ਜੀ, ਜਿਹੜੇ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਜੀ। ਕੋਈ ਅਫਸਰ ਸੁਣਨ ਨੂੰ ਤਿਆਰ ਨਹੀਂ। ਅਸੀਂ ਕਹਿ ਕਹਿ ਥੱਕ ਗਏ, ਈਓ ਨੂੰ ਫੋਨ ਕਰਦੇ, ਈਓ ਚੱਕ ਨਹੀਂ ਰਿਹਾ। ਸੈਨੀਟੇਸ਼ਨ ਇੰਸਪੈਕਟਰ ਸਾਹਿਬ ਨੂੰ ਕਰਤਾ, ਇੰਸਪੈਕਟਰ ਸਾਹਿਬ ਕਹਿੰਦੇ ਜੀ ਮੇਰੇ ਹੱਥ ਖੜੇ ਐ। ਸੈਨੀਟੇਸ਼ਨ ਇੰਸਪੈਕਟਰ ਸਾਹਿਬ ਕਹਿੰਦੇ ਤੇਤੀ ਵਾਰਡ ਹੈ, ਮੇਰੇ ਕੋਲ ਬੱਤੀ ਬੰਦੇ ਐ।
ਨਹੀਂ ਸ਼ਫੀਕ ਸਾਹਿਬ, ਇਹ ਸੈਨੀਟੇਸ਼ਨ ਵਿਭਾਗ ਦਾ ਕੰਮ ਤਾਂ ਹੈ ਨਹੀਂ, ਨਗਰ ਕੌਂਸਲ ਦਾ ਕੰਮ ਨਹੀਂ, ਜਦੋਂ ਕਿ ਉਰੇ ਐਸਡੀਐਮ ਦਫ਼ਤਰ ਦਾ ਹੈ, ਤਹਿਸੀਲ ਦਫ਼ਤਰ ਨੇ, ਇਹਨਾਂ ਦਾ ਕੰਮ ਹੈ, ਨਗਰ ਕੌਂਸਲ ਦੇ ਅੰਡਰ ਆਉਂਦੀ ਨਹੀਂ। ਔਰ ਰੁਪਈਆ ਜਿਹੜਾ ਇਕੱਠਾ ਕਰਨਾ, ਪਤਾ ਲੱਗਿਆ ਅਰਜੀ ਨਵੀਸਾਂ ਤੋਂ, ਟਾਈਪਿਸਟਾਂ ਤੋਂ, ਫੋਟੋ ਮਸ਼ੀਨਾਂ ਤੋਂ ਪੈਸਾ ਲੈਂਦਾ ਨੇ। ਉਹ ਉਹ ਪੈਸਾ ਤਾਂ ਸਰਕਾਰ ਲੈ ਰਹੀ ਹੈ, ਸੈਨੀਟੇਸ਼ਨ ਇੰਸਪੈਕਟਰ ਲੈ ਨਹੀਂ ਰਹੀ ਹੈ ਫਿਰ ਜ਼ਿੰਮੇਵਾਰੀ ਕਿਹਦੀ ਬਣਦੀ ਹੈ?
ਨਾ। ਜ਼ਿੰਮੇਵਾਰੀ ਪ੍ਰਸ਼ਾਸਨ ਤਹਿਸੀਲਦਾਰ ਸਾਹਿਬ ਦੀ ਜ਼ਿੰਮੇਵਾਰੀ ਹੈ ਇੱਥੇ ਦੀ। ਜਿਹੜੇ ਸਾਡੇ ਤਹਿਸੀਲਦਾਰ ਸਾਹਿਬ ਹੈ, ਇੱਥੇ ਕੰਪਿਊਟਰ ਟਾਈਪਿਸਟਾਂ ਤੋਂ ਸਾਰਿਆਂ ਤੋਂ ਪੈਸੇ ਲੈ ਰਹੇ ਨੇ, ਇਹ ਪੈਸਾ ਖਰਚਿਆ ਨਹੀਂ ਜਾ ਰਿਹਾ ਉਰੇ। ਆਹ ਦੇਖ ਲਓ ਕੀ ਹਾਲਾਤ ਨੇ, ਸੀਵਰ ਲੀਕ ਹੈ, ਬਿਲਡਿੰਗ ਦੀ ਖਸਤਾ ਹਾਲਤ ਹੈ, ਕੋਈ ਇਹਦਾ ਵਾਲੀ ਵਾਰਸ ਨਹੀਂ, ਕਿਸੇ ਐਸਡੀਐਮ ਸਾਹਿਬ ਦਾ ਧਿਆਨ ਨਹੀਂ। ਅਸੀਂ ਤਾਂ ਇਹੀ ਦੇਖਦੇ ਹਾਂ ਵੀ ਜਿਹੜਾ ਇਹ ਪੈਸਾ ਇਕੱਠਾ ਕੀਤਾ ਜਾਂਦਾ ਉਰੇ ਉਰੇ ਉਹੀ ਪੈਸਾ ਉਹੀ ਲਾ ਦਿਓ। ਇਹ ਤਾਂ ਉਹ ਵੀ ਨਹੀਂ ਲਾ ਰਹੇ। ਪਤਾ ਨਹੀਂ ਉਹ ਪੈਸਾ ਕੌਣ ਖਾ ਰਿਹਾ ਹੈ, ਕਿਹਦੇ ਖਾਤੇ 'ਚ ਜਾ ਰਿਹਾ, ਇਹਦਾ ਕਿਸੇ ਨੂੰ ਕੋਈ ਇਲਮ ਨਹੀਂ ਹੈਗਾ।
ਇਹ ਇੱਥੇ ਤਹਿਸੀਲ ਕੰਪਲੈਕਸ ਹੈ, ਲੋਕ ਬਹੁਤ ਆਉਂਦੇ ਨੇ। ਕੀ ਪਬਲਿਕ ਦੇ ਵਾਸਤੇ ਕੋਈ ਬਾਥਰੂਮ, ਪਬਲਿਕ ਵਾਸਤੇ ਕੋਈ ਸੀਟਾਂ ਬੈਠਣ ਦਾ, ਰਜਿਸਟਰੀ ਰੂਮ ਉਰੇ ਜਾਂ ਕੋਈ ਹੋਰ ਇਦਾਂ ਦਾ ਹੈ ਪ੍ਰਬੰਧ?
ਸਰ, ਬਾਥਰੂਮਾਂ ਦੇ ਹਾਲ ਤਾਂ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ। ਬਾਥਰੂਮਾਂ ਦੇ ਐਸੇ ਹਾਲ ਹੈ ਕਿ ਅੰਦਰ ਖੜਿਆ ਨਹੀਂ ਜਾ ਸਕਦਾ। ਨਾ ਇੱਥੇ ਕੋਈ ਸਵੀਪਰ ਹੈ, ਇੱਥੇ ਕੋਈ ਸਫਾਈ ਸੇਵਕ ਨਹੀਂ ਹੈ ਕੋਈ। ਤਹਿਸੀਲ 'ਚ ਝਾੜੂ ਮਾਰਨ ਵਾਲੇ ਵਕੀਲ ਸਾਹਿਬਾਨ ਵੀ ਸਾਨੂੰ ਕਹਿੰਦੇ ਰਹਿੰਦੇ ਨੇ ਕਿ ਯਾਰ ਇਹਨੂੰ ਸਫਾਈ ਕਰਾ ਲਿਆ ਕਰੋ, ਕਿ ਤਹਿਸੀਲਦਾਰ ਸਾਹਿਬ ਨੂੰ ਕਹੋ, ਲੇਕਿਨ ਤਹਿਸੀਲਦਾਰ ਸਾਹਿਬ ਆਉਂਦੇ ਨੇ, ਆਪਣੀਆਂ ਰਜਿਸਟਰੀਆਂ ਕਰਦੇ ਆ।
ਇਹ ਇਹ ਵੀ ਪਤਾ ਲੱਗਿਆ ਜੀ ਸਾਈਕਲ ਸਾਈਕਲ ਸਟੈਂਡ ਵੀ ਠੇਕੇ ਦਿੱਤਾ ਹੋਇਆ, ਕੰਟੀਨ ਵੀ ਠੇਕੇ ਦਿੱਤੀ ਹੈ।
ਸਰ, ਕੰਟੀਨ ਵੀ ਠੇਕੇ ਤੇ ਹੈ, ਸਾਈਕਲ
ਲੋਕਾਂ ਦਾ ਸਾਈ- ਜਿਹੜੇ ਲੋਕ ਆਉਂਦੇ ਨੇ ਉਹਨਾਂ ਦਾ ਸਾਈਕਲ ਦੇ ਪ- ਵਸੂਲੇ ਜਾਂਦੇ ਨੇ। ਇਹ ਪੈਸਾ ਪੈਸਾ ਕਿੱਥੇ ਜਾਂਦਾ ਹੈ?
ਸਰ, ਸਾਈਕਲ ਸਟੈਂਡ ਵੀ ਠੇਕੇ ਤੇ ਹੈ, ਕੰਟੀਨ ਵੀ ਠੇਕੇ ਤੇ ਹੈ। ਇਹੀ ਤਾਂ ਸਾਡਾ ਰੌਲਾ ਹੈ ਵੀ ਇਹੀ ਪੈਸਾ ਜਾਂਦਾ ਕਿੱਥੇ ਹੈ? ਇਹੀ ਪੈਸਾ ਉਰੇ ਲਾ ਦਿਓ, ਇੰਟਰਲੌਕ ਲਾ ਕੇ ਟਾਇਲਟ ਲਾ ਦਿਓ। ਕੋਈ ਨਹੀਂ ਲਾ ਰਿਹਾ, ਕੋਈ ਪਰਵਾਹ ਨਹੀਂ, ਕੋਈ ਅਫਸਰ ਸੁਣਨ ਨੂੰ ਤਿਆਰ ਨਹੀਂ ਹੈ।
ਹੁਣ ਜੇ ਸ਼ਫੀਕ ਸਾਹਿਬ ਆ ਕੇ
ਇੱਥੇ ਤਾਂ ਜਿਹੜੇ ਅਫਸਰ ਆਉਂਦੇ ਆ, ਸਿਰਫ ਆਪਣੀਆਂ ਰਜਿਸਟਰੀਆਂ ਤੱਕ ਮਤਲਬ ਆ ਉਹਨਾਂ ਨੂੰ, ਰਜਿਸਟਰੀਆਂ ਤੱਕ ਹੀ ਮਤਲਬ ਆ, ਹੋਰ ਕਿਸੇ ਦਾ ਕੋਈ ਮਤਲਬ ਨਹੀਂ ਹੈ ਪ੍ਰਸ਼ਾਸਨ ਨਾਲ, ਦਫ਼ਤਰ ਨਾਲ।
ਤੁਹਾਡਾ ਜੀ,
ਮਾਸਟਰ ਮੁਹੰਮਦ ਇਕਬਾਲ।
ਅੱਜ ਤੁਸੀਂ ਤਹਿਸੀਲ ਕੰਪਲੈਕਸ 'ਚ ਆਏ ਹੋ, ਇਹ ਜਿਹੜਾ ਕੀਚੜ ਵਗੈਰਾ ਇਹ ਤਾਂ ਇਹ ਤਾਂ ਕੀ ਦੇਖਦੇ ਹੋ?
ਇਹ ਬੁਰਾ ਹਾਲ ਪ੍ਰਸ਼ਾਸਨ ਦੇ ਵੱਲੋਂ ਦੇਖ ਰਹੇ ਹਾਂ ਕਿ ਅਗਰ ਇਸ ਦਾ ਸਹੀ ਕੰਟਰੋਲ ਕਰਿਆ ਜਾਂਦਾ ਹੈ ਤਾਂ ਬਹੁਤ ਅੱਛੀ ਬਾਤ ਥੀ, ਲੇਕਿਨ ਪਬਲਿਕ ਪਰੇਸ਼ਾਨ ਹੋ ਰਹੀ ਹੈ ਔਰ ਇੱਥੇ ਬਾਥਰੂਮਾਂ ਦਾ ਵੀ ਸਹੀ ਇੰਤਜ਼ਾਮ ਨਹੀਂ ਹੈਗਾ। ਲੇਡੀਜ਼ ਵਗੈਰਾ ਔਰ ਮਰਦ ਵਗੈਰਾ ਇਸ 'ਤੇ ਪਰੇਸ਼ਾਨ ਹੁੰਦੇ ਨੇ ਔਰ ਪ੍ਰਸ਼ਾਸਨ ਦੀ ਪੂਰੀ ਔਕਾਤ ਇਸ ਜਗ੍ਹਾ ਤੋਂ ਪਤਾ ਚੱਲ ਜਾਂਦਾ ਕਿ ਜਿਸ ਜਗ੍ਹਾ ਪਬਲਿਕ ਦੇ ਕੰਟਰੋਲ ਵਾਸਤੇ ਅੱਛੀਆਂ ਚੀਜ਼ਾਂ ਦਾ ਇੰਤਜ਼ਾਮ ਕਰਨਾ ਚਾਹੀਦਾ ਥਾ, ਉਸ ਦਾ ਇੰਤਜ਼ਾਮ ਨਹੀਂ ਹੈਗਾ।
ਮਾਸੀ, ਇੱਥੇ ਪਤਾ ਲੱਗਿਆ ਵੀ ਲੱਖਾਂ ਰੁਪਈਆ ਵਸੂਲੀ ਕਰਦੇ ਨੇ ਅਰਜੀ ਨਵੀਸਾਂ ਤੋਂ, ਹੋਰਾਂ ਤੋਂ, ਫੇਰ ਵੀ ਇਹ ਜਿਹੇ ਹਾਲਾਤ ਨੇ। ਇਹਦਾ ਮਤਲਬ ਰੁਪਈਆ ਜਾਂਦਾ ਕਿੱਥੇ ਹੈ, ਪਤਾ ਕੁਛ?
ਇਸ ਦੇ ਮੁਤੱਲਕ ਤਾਂ ਸਰਕਾਰ ਹੀ ਜਾਣ ਸਕਦੀ ਹੈ ਕਿ ਉਹ ਕਿਹਦੀਆਂ ਜੇਬਾਂ 'ਚ ਜਾ ਰਿਹਾ ਹੈ ਜਾਂ ਕੀ ਹੋ ਰਿਹਾ ਹੈ, ਲੇਕਿਨ ਬਹਰਹਾਲ ਇਹ ਅਫਸੋਸਨਾਕ ਬਾਤ ਹੈ ਕਿ ਸ਼ਹਿਰ ਦੀ ਮੀ ਐਸ ਡੀ ਐਮ ਸਾਹਿਬ ਦਾ ਦਫ਼ਤਰ ਹੋਵੇ ਔਰ ਦੂਸਰਾ ਕੰਟਰੋਲ ਇੱਥੇ ਸਹੀ ਨਾ ਹੋਵੇ।
ਅਹ ਤੁਹਾਡਾ ਕੀ ਨਾਮ ਹੈ ਜੀ ਸਾਹਿਬ?
ਜੋਰਾ ਸਿੰਘ ਚੀਮਾ, ਪ੍ਰਧਾਨ ਬਹੁਜਨ ਸਮਾਜ ਟ੍ਰੇਡ।
ਅੱਜ ਤੁਸੀਂ ਤਹਿਸੀਲ ਕੰਪਲੈਕਸ ਆਏ ਹੋ, ਕੀ ਹਾਲਾਤ ਦੇਖ ਰਹੇ ਹੋ?
ਦੇਖੋ, ਜੋ ਅੱਜ ਇੱਥੇ ਅਸੀਂ ਹਾਲਾਤ ਦੇਖ ਰਹੇ ਹਾਂ ਉਹ ਅਤੀ ਚਿੰਤਾਜਨਕ ਹਨ, ਕਿਉਂਕਿ ਇੱਕ ਤਾਂ ਇਹ ਤਹਿਸੀਲ ਕੰਪਲੈਕਸ ਹੈ ਔਰ ਇਹਦੇ ਵਿੱਚ ਦੋ ਤਿੰਨ ਹੋਰ ਵੀ ਮਹਿਕਮੇ ਆ, ਔਰ ਜਿਹੜੀ ਇੱਥੇ ਦੀ ਤਹਿਸੀਲ ਕੰਪਲੈਕਸ ਹੋਣ ਕਰਕੇ ਅਤੇ ਇੱਥੇ ਰਜਿਸਟਰੀਆਂ ਹੋਣ ਕਰਕੇ ਜਿਹੜਾ ਇੱਥੇ ਮਾਲੀਆ ਲਿਆ ਜਾਂਦਾ ਲੋਕਾਂ ਤੋਂ ਸਰਕਾਰੀ ਤੌਰ 'ਤੇ, ਇਕੱਲੀਆਂ ਮੈਂ ਰਜਿਸਟਰੀਆਂ ਦੀ ਗੱਲ ਕਰਦਾ ਹਾਲੇ, ਅਤੇ ਜਿਹੜੀ ਉਹਦੇ ਨਾਲ ਵੀ ਇਹਨੋਂ ਜਿਹੜਾ ਹੈ ਬਿਲਕੁਲ ਸਾਫ਼ ਸਫਾਈਆ, ਪੱਕਾ ਇੰਟਰਲੋਕ ਇੱਟਾਂ ਅਤੇ ਹੋਰ ਹੋਣਾ ਚਾਹੀਦਾ, ਜੋ ਕਿ ਨਹੀਂ ਹੈ। ਹੁਣ ਇੱਥੋਂ ਇਹ ਵੀ ਪਤਾ ਲੱਗਿਆ ਹੈ ਕਿ ਵੀ ਜੋ ਇੱਥੇ ਟਾਈਪਿਸਟ ਹਨ, ਫੋਟੋਗ੍ਰਾਫਰ ਹਨ ਅਤੇ ਜਿਹੜੇ ਹੋਰ ਵੀ ਇੱਥੇ ਦਫ਼ਤਰ ਹਨ, ਇਹਨਾਂ ਸਾਰਿਆਂ ਤੋਂ ਮੰਥਲੀ ਲਿਆ ਜਾਂਦਾ ਹੈ, ਔਰ ਉਹ ਮੰਥਲੀ ਜਿਹੜਾ ਪੈਸਾ ਹੈ ਇਹ ਤਹਿਸੀਲ ਕੰਪਲੈਕਸ ਪਬਲਿਕ ਹੈ। ਇਹਦੇ ਵਿੱਚ ਸਭ ਤੋਂ ਬੜੀ ਜੋ ਗੱਲ ਇਹ ਹੈ, ਇੱਥੇ ਰਜਿਸਟਰੀ ਕਰਾਉਣ ਜਾਂ ਕੋਈ ਵੀ ਕੰਮ, ਇੱਕ ਬਜ਼ੁਰਗ ਆਦਮੀ ਜਿਹੜੇ ਆਉਂਦੇ ਆ ਉਹਨਾਂ ਨੂੰ ਇਹੋ ਜਿਹੀ ਹਾਲਤ ਦੇ ਵਿੱਚ ਲੰਘਣਾ ਅਤੇ ਉਹਨਾਂ ਦਾ ਕਦੇ ਵੀ ਕੋਈ ਨਾ ਕੋਈ ਸਰੀਰਕ ਨੁਕਸਾਨ ਹੋ ਸਕਦਾ ਹੈ। ਅਤੇ ਜੋ ਇੱਥੇ ਪੈਸਾ ਇਕੱਠਾ ਹੋ ਰਿਹਾ ਉਹਦਾ ਇਸਤੇਮਾਲ ਨਹੀਂ ਕੀਤਾ ਜਾਂਦਾ, ਉਹ ਕਿੱਥੇ ਜਾਂਦਾ? ਇਹਦੇ ਵਾਸਤੇ ਅਸੀਂ ਆਰ ਟੀ I ਵੀ ਪਾਵਾਂਗੇ। ਅਤੇ ਪਬਲਿਕ, ਦੂਸਰੀ ਗੱਲ ਹੈ ਪਬਲਿਕ ਦੇ ਵਾਸਤੇ ਜੋ ਪਬਲਿਕ ਪਬਲਿਕ ਕੰਪਲੈਕਸ ਹੈ, ਇੱਥੇ ਦਫ਼ਤਰਾਂ ਨੂੰ ਆਪਦੇ ਆਪ ਦਾ ਜੋ ਯੂਰੀਨਲ ਹੈ ਉਹ ਤਾਂ ਹੈ, ਪਰ ਪਬਲਿਕ ਵਾਸਤੇ ਇੱਥੇ ਬਿਲਕੁਲ ਨਹੀਂ ਹੈ ਕੋਈ ਪਾਣੀ ਦਾ ਬੰਦੋਬਸਤ ਨਹੀਂ, ਕੋਈ ਉਹ ਨਹੀਂ ਹੈ। ਇਸ ਕਰਕੇ ਵੀ ਜਿਹੜੇ ਵੀ ਇੱਥੇ ਦੀ ਮੈਨੇਜਮੈਂਟ ਹੈ, ਜਿਹਦੀ ਜ਼ਿੰਮੇਵਾਰੀ ਹੈ, ਉਹ ਸਾਨੂੰ ਤਾਂ ਐਂ ਲੱਗਦਾ ਵੀ ਇਹ ਪੈਸੇ ਦੇ ਵਿੱਚ ਕੋਈ ਘਪਲਾ ਹੋ ਰਿਹਾ, ਜੋ ਕਿ ਪੈਸਾ ਲਿਆ ਜਾਂਦਾ ਉੱਥੇ ਲਾਇਆ ਨਹੀਂ ਜਾਂਦਾ। ਅਗਰ ਇਹ ਨਾ ਲੱਗਿਆ ਤਾਂ ਫਿਰ ਅਸੀਂ ਇਹਦੇ ਵਿੱਚ ਜੋ ਇਸ ਦਾ ਜ਼ਿੰਮੇਵਾਰ ਹੈ ਤੇ ਉਹਦੇ ਉੱਤੇ ਅਸੀਂ ਬੜਾ ਐਕਸ਼ਨ ਲੈਣ ਦਾ ਪ੍ਰੋਗਰਾਮ ਬਣਾਵਾਂਗੇ।
ਚੀਮਾ ਸਾਹਿਬ, ਮੈਨੂੰ ਇਹ ਪਤਾ ਲੱਗਿਆ ਵੀ ਅਰਜੀ ਨਵੀਸ ਕੋਲੋਂ ਦਸ ਹਜ਼ਾਰ ਰੁਪਏ ਮਹੀਨਾ ਵਸੂਲ ਕਰਦੇ ਨੇ, ਤੇਰਾਂ ਅਰਜੀ ਨਵੀਸ ਨੇ ਜਿਹੜੇ ਰਜਿਸਟਰਡ ਕੋਲੇ, ਇੱਕ ਲੱਖ ਚਾਰ ਹਜ਼ਾਰ ਰੁਪਏ ਦਾ ਇਹਨਾਂ ਦਾ ਹੀ ਹੋ ਗਿਆ ਮਹੀਨੇ ਦਾ ਤੇ ਟਾਈਪਿਸਟਾਂ ਹੋਰਾਂ ਦਾ ਵੀ ਇਹ ਕਿਹੜੇ ਖਜ਼ਾਨੇ ਜਾ ਰਿਹਾ, ਇਹਦੀ ਇਹਦੇ ਬਾਰੇ ਕੀ ਚਿੰਤਕ ਹੈ ਲੋਕਾਂ ਦੀ?
ਇੱਕ ਇੱਕ ਲੱਖ ਤੀਹ ਹਜ਼ਾਰ ਹੋ ਗਿਆ। ਹਾਂਜੀ, ਇਸੇ ਵਾਸਤੇ ਅੱਜ ਅਸੀਂ ਅਸੀਂ ਤੁਹਾਡਾ ਧੰਨਵਾਦ ਕਰਦੇ ਵੀ ਤੁਹਾਨੂੰ ਅਸੀਂ ਸੱਦਿਆ, ਸਾਡੇ ਤੁਸੀਂ ਪਹਿਲੇ ਸੱਦੇ 'ਤੇ ਆ ਚੁੱਕੇ ਹੋ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਇਹ ਪਬਲਿਕ ਦੇ ਧਿਆਨ 'ਚ ਆਏ ਵੀ ਅਫਸਰ ਹੋ ਸਕਦਾ ਚੱਲਣ, ਅਸੀਂ ਨਹੀਂ ਤੇ ਉਹਨਾਂ 'ਤੇ ਐਕਸ਼ਨ ਲਵਾਂਗੇ ਜੀ, ਇਹਦਾ ਪੂਰਾ ਹਿਸਾਬ ਲਵਾਂਗੇ ਜੀ ਅਸੀਂ।
ਕਿਉਂਕਿ ਇਹਨਾਂ ਨੇ ਸਾਈਕਲ ਸਟੈਂਡ ਵੀ ਦਿੱਤਾ ਹੋਇਆ, ਕੰਟੀਨ ਵੀ ਠੇਕੇ ਦਿੱਤੀ, ਉਹਦਾ ਹੀ ਰੁਪਈਆ ਆ ਰਿਹਾ।
ਇਹ ਸਾਰੀਆਂ ਗੱਲਾਂ ਸਾਡੇ ਧਿਆਨ 'ਚ ਆਈਆਂ ਨੇ, ਇਸੇ ਕਰਕੇ ਤੁਹਾਨੂੰ ਸੱਦਿਆ ਜੀ ਅਸੀਂ, ਤੇ ਬੜਾ ਧੰਨਵਾਦ ਹੈ ਤੁਹਾਡਾ। ਤੁਸੀਂ ਅਸੀਂ ਮੈਂ ਜਿਹੜੇ ਤੁਸੀਂ ਪਹਿਲੇ ਸੱਦੇ 'ਤੇ ਆ ਗਏ ਹੋ, ਇਸੇ ਕਰਕੇ ਅਸੀਂ ਅਫਸਰਾਂ ਨੂੰ ਵੀ ਤੇ ਇਹਦੇ ਨਾਲ ਉੱਪਰ ਜ਼ਿਲ੍ਹਾ ਲੈਵਲ ਦੇ ਜੋ ਅਧਿਕਾਰੀ ਹਨ ਉਹਨਾਂ ਦੇ ਵੀ ਧਿਆਨ ਲਿਆਉਣਾ ਚਾਹੁੰਦੇ ਹਾਂ ਤੁਹਾਡੇ ਰਾਹੀਂ, ਨਹੀਂ ਤਾਂ ਅਸੀਂ ਇਸ 'ਤੇ ਸੰਘਰਸ਼ ਵਿੱਢਾਂਗੇ ਜੀ।